ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਇੱਕ ਖਾਸ ਹੋਣ ਜਾ ਰਹੀ ਹੈਗੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਤੇ 15 ਮਾਰਚ ਤੋਂ ਲੈ ਕੇ 17 ਮਾਰਚ ਤੱਕ ਸੰਤ ਬਾਬਾ ਅਤਰ ਸਿੰਘ ਜੀ ਦੇ ਜਨਮ ਸਥਾਨ ਪਿੰਡ ਚੀਮਾ ਸਾਹਿਬ, ਜ਼ਿਲ੍ਹਾ ਸੰਗਰੂਰ, ਪੰਜਾਬ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਦੰਗਲ ਹੁੰਦਾ ਹੈ ਜੀ 17 ਤਰੀਕ ਨੂੰ। ਤੇ ਕੁਸ਼ਤੀ ਦੰਗਲ ਬਾਰੇ ਹੋਣ ਜਾ ਰਿਹਾ ਹੈ ਤੇ ਆਪਾਂ ਜਾਣਕਾਰੀ ਲੈਂਦੇ ਹਾਂ ਆਪਣੇ ਬਹੁਤ ਹੀ ਸਤਿਕਾਰਯੋਗ ਆਪਣੇ ਬਾਈ ਜੀ, ਉਸਤਾਦ ਜੀ ਬਾਈ ਜਗਤਾਰ ਸਿੰਘ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਸਿਹਤਾਂ ਕਿਵੇਂ ਨੇ ਜੀ?
ਵਧੀਆ ਬਾਈ।
ਤੇ ਬਾਈ ਜੀ, ਆਪਣੇ ਕੁਸ਼ਤੀ ਦੰਗਲ ਬਾਰੇ ਜਾਣਕਾਰੀ ਲੈਣੀ ਸੀ, ਉਹਦੇ ਬਾਰੇ ਦੱਸੋ ਜੀ।
ਹਾਂਜੀ, ਕੁਸ਼ਤੀ 17 ਮਾਰਚ ਨੂੰ ਹੋ ਰਹੀ ਹੈਗੀ।
ਜੀ।
15, 16, 17 ਦਾ ਸੰਤ ਮਹਾਰਾਜ ਦਾ ਜੋੜ ਮੇਲਾ ਹੁੰਦਾ ਹੈ।
ਜੀ।
ਪਿਛਲੇ ਦਿਨ 17 ਮਾਰਚ ਨੂੰ ਤਕਰੀਬਨ 1 ਵਜੇ ਤੋਂ ਲੈ ਕੇ 7 ਵਜੇ ਤੱਕ ਦੰਗਲ ਹੋਊਗਾ।
ਜੀ।
ਜਿਹਦੇ ਵਿੱਚ ਪੂਰੇ ਹਿੰਦੁਸਤਾਨ ਦੇ ਹਰ ਸਟੇਟ ਦੇ ਵਿੱਚੋਂ ਜਿੱਥੇ ਭਲਵਾਨੀ ਇਸ ਟਾਈਮ ਭਲਵਾਨੀ ਚੱਲ ਰਹੀ ਹੈ, ਉੱਥੋਂ ਭਲਵਾਨ ਪੁੱਜਣਗੇ।
ਜੀ।
ਉਸ ਤੋਂ ਇਲਾਵਾ ਇਰਾਨ ਤੋਂ ਵੀ ਦੋ ਪਹਿਲਵਾਨ ਆ ਰਹੇ ਨੇਗੇ।
ਜੀ।
ਜਿਹੜਾ ਝੰਡੀ ਦੀ ਕੁਸ਼ਤੀ ਹੋਊਗੀ ਫੋਰ ਟਰੈਕਟਰ ਜੇਤੂ ਨੂੰ।
ਜਿਹੜੀ ਵੱਡੀ ਝੰਡੀ ਹੈ ਜੀ?
ਵੱਡੀ ਝੰਡੀ ਫੋਰ ਟਰੈਕਟਰ ਜੇਤੂ ਨੂੰ ਹੈ ਜੀ।
ਜੀ।
ਤੇ ਇੱਕ ਇਰਾਨ ਦਾ ਭਲਵਾਨ, ਇੱਕ ਆਪਣੇ ਇੰਡੀਆ ਦਾ ਹੈਗਾ।
ਜੀ। ਤੇ ਆਪਣੇ ਇੰਡੀਆ ਦੇ ਕਿਹੜੇ ਪਹਿਲਵਾਨ ਨੇ ਜੀ ਜਿਹੜੇ ਇਰਾਨ ਦੇ ਨਾਲ?
ਇੰਡੀਆ ਦੇ ਹੈਗੇ ਤਾਲਬ ਪਹਿਲਵਾਨ ਬਾਬਾ ਫਲਾਹੀ।
ਜੀ।
ਇਰਾਨ ਦਾ ਇਰਫਾਨ ਇਰਾਨ।
ਇਰਫਾਨ ਇਰਾਨ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਕਿੰਨਵਾਂ ਕੁਸ਼ਤੀ ਦੰਗਲ ਹੈ ਬਾਈ ਜੀ, ਇਹਦੇ ਬਾਰੇ ਮਾੜਾ ਦਿਓ ਜਾਣਕਾਰੀ।
ਇਹ 17ਵਾਂ ਕੁਸ਼ਤੀ ਦੰਗਲ ਲਗਾਤਾਰ ਆਪਾਂ, ਇੱਕ ਵਾਰੀ ਵੀ ਥੋੜ੍ਹਾ ਜਿਹਾ ਕੋਈ ਪਿੰਡ 'ਚ ਡਿਸਪਿਊਟ ਸੀਗਾ, ਉਦੋਂ ਦੰਗਲ ਨਹੀਂ ਹੋਇਆ।
ਜੀ।
ਤੇ ਉਸ ਟਾਈਮ ਪਿੰਡ ਵਾਲਿਆਂ ਨੇ ਕਰਾਇਆ ਸੀ, ਪਰ ਜਿਹੜਾ ਸਾਡਾ ਹੋ ਰਿਹਾ ਹੈਗਾ ਉਹ ਲਗਾਤਾਰ 17ਵਾਂ ਕੁਸ਼ਤੀ ਦੰਗਲ ਹੈਗਾ ਇਹ।
ਜੀ। ਤੇ ਬਾਈ ਜੀ, ਇਹਦੇ ਆਪਣੇ ਮੈਨੇਜਮੈਂਟ ਬਾਰੇ ਫਿਰ ਕਿਵੇਂ ਵੀ ਅਰੇਂਜਮੈਂਟ ਹੁੰਦਾ ਆਪਣਾ, ਵੀ ਤੁਸੀਂ ਜਿਵੇਂ ਇੱਥੇ ਅਖਾੜੇ ਨੂੰ ਵੀ ਉਹ ਸਾਂਭਦੇ ਹੋ ਵੀ ਫਿਰ ਬਾਹਰ ਦਾ ਪ੍ਰੋਗਰਾਮ, ਮਤਲਬ ਅਰੇਂਜਮੈਂਟ ਇਹਦਾ ਅਖਾੜੇ ਦਾ ਕਿਵੇਂ ਕਿਵੇਂ, ਕਮੇਟੀ ਹੁੰਦੀ ਹੈ ਬਣਾਈ ਹੋਈ ਕੋਈ ਆਪਣੀ?
ਸੋ ਉਹ ਅਸਲ ਦੇ ਵਿੱਚ ਅਸੀਂ ਅਖਾੜੇ ਵੱਲੋਂ ਹੀ ਇਹ ਦੰਗਲ ਕਰਾ ਰਹੇ ਹਾਂਗੇ।
ਜੀ।
ਤੇ ਮੇਰੇ ਬਹੁਤ ਵਧੀਆ NRI ਦੋਸਤ ਨੇ, ਭਰਾ ਨੇ, ਭਰਾ ਹੀ ਸਮਝੋ।
ਜੀ।
ਵੀ ਜਿਹੜਾ ਮੈਨੂੰ ਸਹਿਯੋਗ ਦੇ ਰਹੇ ਨੇ, ਕਿਉਂਕਿ ਜਿਹੜਾ ਐਡਾ ਵੱਡਾ ਦੰਗਲ ਇਕੱਲੇ ਆਪਾਂ ਜੇ ਆਖੀਏ ਪਿੰਡ ਚੋਂ ਜਾਂ ਇਲਾਕੇ ਦੇ ਵਿੱਚੋਂ ਨਹੀਂ, ਪਿੰਡ ਦੇ ਵਿੱਚ ਪਹਿਲਾ ਟੂਰਨਾਮੈਂਟ ਹੋ ਕੇ ਹਟਿਆ, ਦੁਬਾਰਾ ਫਿਰ 6 ਮਾਰਚ ਨੂੰ ਟੂਰਨਾਮੈਂਟ ਹੋ ਰਿਹਾ।
ਜੀ। ਜੀ।
ਸੋ ਬਾਹਰ NRI ਭਰਾ ਨੇ ਮੇਰੇ, ਜਿਵੇਂ ਹਰਜੀਤ USA।
ਜੀ।
ਤੇ ਅਮਰੀਕ ਰੋੜੇਵਾਲ USA।
ਜੀ।
ਗੁਰਲਾਲ ਭਾਊ USA ਹੋ ਗਿਆ, ਤੇ ਇੱਕ ਸੁੱਖਾ ਆਸਟ੍ਰੇਲੀਆ ਤੋਂ, ਉਹ ਵੀ ਆਪਣਾ ਭਰਾ ਹੈਗਾ।
ਜੀ।
ਉਸ ਤੋਂ ਇਲਾਵਾ ਕਾਲਾ ਗੁੱਜਰ, ਗੋਬਿੰਦਗੜ੍ਹ ਜੇਜੀਆਂ ਇੱਥੋਂ, ਤੇ ਉਹ ਆਸਟ੍ਰੇਲੀਆ ਨੇਗੇ, ਉਹ ਹੋ ਗਏ। ਤੇ ਇਸ ਤੋਂ ਇਲਾਵਾ ਲਵ ਹੋਰੀ ਮੁੰਡੇ ਹੋ ਗਏ, USA ਤੋਂ ਹੋ ਗਏ, ਤੇ ਕਾਫੀ ਕੈਨੇਡਾ ਤੋਂ ਨੇਗੇ, ਤੇ ਕਾਫੀ ਬਾਹਰੋਂ ਫੋਰਨ ਤੋਂ ਜਿਹੜੇ ਮਤਲਬ NRI ਭਰਾ ਨੇਗੇ, ਉਹਨਾਂ ਦਾ ਵਧੀਆ ਸਹਿਯੋਗ ਹੈਗਾ ਸਾਨੂੰ।
ਜੀ ਬਾਈ।
ਹਰ ਸਾਲ ਦੀ ਤਰ੍ਹਾਂ ਸਹਿਯੋਗ ਦੇ ਰਹੇ ਨੇ ਉਹ। ਜਿਵੇਂ ਵੀ ਉਹ ਕਹਿੰਦੇ ਨੇ ਵੀ ਅਗਲੇ ਸਾਲ ਖਾਤਰ ਵੀ ਚਾਹੇ ਅਨਾਉਂਸ ਕਰ ਦਿਓ।
ਜੀ ਬਾਈ।
ਵੀ ਚਾਹੇ ਤੁਸੀਂ ਗੱਡੀ ਕਰ ਦਿਓ, ਚਾਹੇ ਮੋਟਰਸਾਈਕਲ ਕਰ ਦਿਓ, ਟਰੈਕਟਰ ਕਰ ਦਿਓ, ਬੁਲਟ ਮੋਟਰਸਾਈਕਲ ਨਵਾਂ।
ਜੀ।
ਸੋ ਵੀ ਅਗਲੇ ਸਾਲ ਖਾਤਰ ਬਹੁਤ ਵੱਡਾ ਉਹਨਾਂ ਦਾ ਸਹਿਯੋਗ ਹੈ।
ਜੀ।
ਔਰ ਮੈਨੇਜਮੈਂਟ ਤਾਂ ਚਲੋ ਜੀ ਕਾਫੀ ਚਿਰ ਤੋਂ ਲੱਗੇ ਹੋਏ ਆਂਗੇ ਤੇ ਭਲਵਾਨ ਨੇ ਸਾਰੇ ਵਧੀਆ, ਜਿੰਨੇ ਆਪਣੇ ਇੰਡੀਆ ਦੇ ਖਾੜੇ ਨੇ, ਕੋਈ ਮੈਨੂੰ ਮਹਾਰਾਜ ਦੀ ਕਿਰਪਾ ਨਾਲ ਕੋਈ ਜਵਾਬ ਨਹੀਂ ਦਿੰਦਾ।
ਜੀ ਬਾਈ।
ਕਿਸੇ ਨੇ ਪੈਸਿਆਂ ਦੀ ਮੰਗ ਵੀ ਨਹੀਂ ਕੀਤੀ ਵੀ ਸਾਨੂੰ ਇੰਨੇ ਪੈਸੇ ਦਿਓ।
ਜੀ ਬਾਈ।
ਪਰ ਅਸੀਂ ਬਣਦਾ ਹੱਕ ਉਹਨਾਂ ਨੂੰ ਸਾਰਿਆਂ ਨੂੰ, ਭਲਵਾਨਾਂ ਨੂੰ ਜਿੰਨੇ ਹੈਗੇ ਨੇਗੇ।
ਜੀ।
ਕੋਈ ਲੱਖ ਵਾਲਾ ਹੈਗਾ, 70,000 ਵਾਲਾ ਹੈਗਾ, ਕੋਈ ਕਿੰਨੇ ਵਾਲਾ, ਕੋਈ 20 ਵਾਲਾ, ਕੋਈ 30 ਵਾਲਾ, ਉਸ ਹਿਸਾਬ ਨਾਲ ਅਸੀਂ ਪੈਸੇ ਸਾਰਿਆਂ ਨੂੰ ਦਿੰਦੇ ਆਂਗੇ।
ਠੀਕ ਹੈ ਬਾਈ ਜੀ।
ਸੋ ਤਕਰੀਬਨ ਮੇਰੇ ਖਿਆਲ ਦੇ ਵਿੱਚ 200 ਦੇ ਕਰੀਬ ਪਹਿਲਵਾਨ ਪਹੁੰਚੂਗਾ।
ਜੀ।
ਹਾਂ, ਵੀ 100 ਕੁ ਕੁਸ਼ਤੀ ਹੋ ਸਕਦੀ ਹੈਗੀ। ਤੇ ਜਿਹੜੀ ਤਾਂ ਕਰਕੇ 1 ਵਜੇ ਤੋਂ ਲੈ ਕੇ ਅਸੀਂ ਇਹ ਕੁਸ਼ਤੀਆਂ 7 ਵਜੇ, 1 ਵਜੇ ਸਟਾਰਟ ਕਰਾਵਾਂਗੇ।
ਜੀ ਬਾਈ।
ਹਾਂ, ਕਾਫੀ ਖਾੜਿਆਂ ਤੋਂ ਪਹਿਲਵਾਨ ਆ ਰਹੇ ਨੇ।
ਠੀਕ ਹੈ ਜੀ। ਤੇ ਬਾਈ ਜੀ, ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਜਿਵੇਂ ਆਪਣੇ ਅਖਾੜੇ ਦੇ ਵਿੱਚ ਕਿਸੇ ਮੁੰਡੇ ਨੇ ਆਪਣੀ ਵੀਡੀਓ ਦੇਖ ਕੇ ਜਾਂ ਕਿਵੇਂ ਵੀ ਆਉਣਾ ਹੋਵੇ ਇੱਥੇ, ਤੇ ਉਹਦਾ ਆਪਾਂ ਕੀ ਇੱਥੇ ਆਪਣਾ ਲੈਂਦੇ ਆ ਵੀ ਮਤਲਬ?
ਹਾਂਜੀ, ਨਹੀਂ, ਸਾਡਾ ਕੋਈ ਚਾਰਜ ਨਹੀਂ ਜੀ।
ਜੀ।
ਕੋਈ ਸਾਡੀ ਫੀਸ ਨਹੀਂ, ਕੋਈ ਰਹਿਣ ਦੀ ਫੀਸ ਨਹੀਂ, ਕੋਈ ਬਿਜਲੀ ਦਾ ਬਿੱਲ ਨਹੀਂ ਗਾ।
ਜੀ।
ਇੱਥੇ ਬਿਲਕੁਲ ਅਸੀਂ ਫ੍ਰੀ ਟ੍ਰੇਨਿੰਗ ਦਿੰਦੇ ਆਂਗੇ।
ਜੀ ਬਾਈ।
ਰਹਿਣਾ ਵੀ ਫ੍ਰੀ ਹੈਗਾ।
ਜੀ।
ਤੇ ਜਿਹੜਾ ਖਾਣ ਦਾ ਹੈਗਾ, ਜਿਵੇਂ ਅਸੀਂ ਕਣਕ ਵਗੈਰਾ, ਉਹ ਵੀ ਅਸੀਂ ਫ੍ਰੀ ਦਿੰਦੇ ਆਂਗੇ, ਕੋਈ ਪੈਸਾ ਨਹੀਂ ਗਾ, ਕੋਈ ਬਿਜਲੀ ਦੇ ਬਿੱਲ ਦਾ ਨਹੀਂ, ਕੁਛ ਨਹੀਂ ਗਾ।
ਠੀਕ ਹੈ ਜੀ।
ਤੇ ਕੋਈ, ਹਾਂ, ਇੱਥੇ ਕੋਈ ਮਤਲਬ, ਪਰ ਅਸੀਂ ਜਿਹੜਾ ਬੰਦਾ ਯੋਗ ਹੈ, ਕਰਨ ਵਾਲਾ ਹੈਗਾ, ਜ਼ਿਆਦਾਤਰ ਅਸੀਂ ਭਲਵਾਨਾਂ ਨੂੰ ਇਹ ਪਹਿਲ ਹੈਗੀ।
ਜੀ। ਜੀ।
ਔਰ ਜੇ ਮਤਲਬ ਭਲਵਾਨ ਖਾਤਰ ਸਾਰਾ ਕੁਛ ਇੱਥੇ ਫ੍ਰੀ ਹੈਗਾ।
ਠੀਕ ਹੈ ਬਾਈ।
ਜਿਹੜੇ ਕੋਈ ਕਬੱਡੀ ਦੀ ਜਾਂ ਕੋਈ ਵੈਸੇ ਸਿਹਤ ਬਣਾਉਣ ਆਉਂਦੇ ਨੇਗੇ, ਤਾਂ ਉਹਨਾਂ ਤੋਂ ਮਾੜਾ ਮੋਟਾ ਜਿਵੇਂ ਕੋਈ ਲੈ ਲਿਆ ਵੀ ਕੋਈ ਟੁੱਟ ਫੁੱਟ ਹੁੰਦੀ ਹੈਗੀ ਕਿਤੇ, ਉਹ ਉਸ ਤਰ੍ਹਾਂ ਕੋਈ 500-400 ਰੁਪਈਆ ਮਹੀਨੇ ਬਾਅਦ ਕਿਤੇ ਇਕੱਠਾ ਕਰ ਲਿਆ, ਹਨਾ।
ਜੀ। ਜੀ। ਠੀਕ ਹੈ ਜੀ।
ਕਿਤੇ ਪੱਖਾ ਸੜ ਗਿਆ, ਕਿਤੇ ਕੁਛ ਹੋ ਗਿਆ, ਤਾਂ ਉਵੇਂ ਹੋ ਜਾਂਦਾ ਹੈਗਾ।
ਜੀ।
ਅਦਰਵਾਈਜ਼ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ।
ਆਪਣੇ ਮਤਲਬ ਇਸ ਤਰ੍ਹਾਂ ਅਕੈਡਮੀ ਦੇ ਵਿੱਚ ਮਤਲਬ ਬਾਈ ਕਿਹੜੀਆਂ ਕਿਹੜੀਆਂ ਸਟੇਟਾਂ ਤੋਂ ਮੁੰਡੇ ਆਉਂਦੇ ਆ ਵੀ ਹੁਣ ਰਹਿ ਰਹੇ ਆ, ਕਿਹੜੀ ਕਿਹੜੀ ਸਟੇਟਾਂ ਤੋਂ ਆਉਂਦੇ ਹੈਗੇ?
ਇੱਥੇ ਮੁੰਡੇ ਰਹਿ ਰਹੇ ਨੇ ਜਿਵੇਂ ਆਪਣੇ ਜੰਮੂ ਤੋਂ ਨੇਗੇ।
ਜੀ।
ਹਿਮਾਚਲ ਦੇ ਨੇਗੇ।
ਠੀਕ ਹੈ ਜੀ।
ਰਾਜਸਥਾਨ ਦੇ ਨੇਗੇ, ਯੂਪੀ ਦੇ ਨੇਗੇ, ਹਰਿਆਣੇ ਦੇ ਹੈਗੇ, ਦਿੱਲੀ ਦੇ ਹੈ, ਪੰਜਾਬ ਦੇ ਹੈ।
ਜੀ।
ਤਕਰੀਬਨ ਛੇ ਸੱਤ ਸਟੇਟਾਂ ਦੇ ਇੱਥੇ ਰਹਿੰਦੇ ਨੇ।
ਠੀਕ ਹੈ ਜੀ।
ਕਈ ਵਾਰੀ ਐਮਪੀ ਊਪੀ ਦੇ ਵੀ ਆਉਂਦੇ, ਮਹਾਰਾਸ਼ਟਰ ਦੇ ਵੀ।
ਆਪਣੇ ਪੰਜਾਬ ਦੇ ਕਿੰਨੇ ਕੁ ਆਉਂਦੇ ਮੁੰਡੇ ਇਸ ਟਾਈਮ ਆਪਣੇ?
ਪੰਜਾਬ ਦੇ ਮੁੰਡੇ ਹੈਗੇ ਨੇਗੇ, ਪੰਜਾਬ ਦੇ ਥੋੜ੍ਹੇ ਨੇਗੇ।
ਜੀ ਬਾਈ।
8-10 ਮੁੰਡੇ ਨੇ ਪੰਜਾਬ ਦੇ, ਬਾਕੀ ਆਊਟ ਆਫ ਸਟੇਟ ਦੇ ਨੇ ਜ਼ਿਆਦਾ।
ਠੀਕ ਹੈ ਜੀ। ਮਤਲਬ ਕਿੱਥੇ ਕੁ ਤੱਕ ਆਪਣੇ ਵੀ ਜਿਹੜੇ ਨੈਸ਼ਨਲ, ਇੰਟਰਨੈਸ਼ਨਲ ਕਿੱਥੇ ਤੱਕ ਆਪਣਾ ਅਖਾੜਾ ਪਹੁੰਚ ਚੁੱਕਿਆ ਜੀ?
ਵਿੱਚੋਂ ਮੈਡਲ ਹੈਗੇ ਨੇਗੇ।
ਜੀ।
ਕਿਸੇ ਦਾ ਗੋਲਡ ਹੈ, ਕਿਸੇ ਦਾ ਸਿਲਵਰ ਹੈਗਾ। ਤੇ ਇੰਟਰਨੈਸ਼ਨਲ ਨਹੀਂ ਹਲੇ, ਇੱਕ ਮੁੰਡਾ ਸੀਗਾ, ਉਹਨੇ ਜਾਣਾ ਸੀ, ਕੁਦਰਤੀ ਉਸ ਟਾਈਮ ਉਹਨੂੰ ਥੋੜ੍ਹੀ ਇੰਜਰੀ ਆ ਗਈ, ਕੈਂਪ ਦੇ ਵਿੱਚ, ਤਾਂ ਉਸ ਕਰਕੇ ਉਹ ਰਹਿ ਗਿਆ, ਨਹੀਂ ਉਹਨੇ ਜਾਣਾ ਸੀਗਾ।
ਜੀ। ਮੈਟ ਤੇ ਮਿੱਟੀ ਦੀ ਦੋਨੇ ਪ੍ਰੈਕਟਿਸ ਹੈ ਜੀ ਇੱਥੇ?
ਹਾਂ, ਬਿਲਕੁਲ ਜੀ, ਇਹ ਨਾਲ ਮਿੱਟੀ ਦਾ ਅਖਾੜਾ ਹੈ, ਉਹ ਮੈਟ ਦਾ ਅਖਾੜਾ।
ਠੀਕ ਹੈ ਬਾਈ। ਤੇ ਸਵੇਰ ਦਾ ਰੂਟੀਨ ਕੀ ਰਹਿੰਦਾ ਬਾਈ?
ਸਵੇਰ ਦਾ ਸਵੇਰ ਦਾ ਰੂਟੀਨ, ਸਵੇਰੇ ਮਤਲਬ ਉੱਠਦੇ ਨੇਗੇ ਮੁੰਡੇ 4 ਕੁ ਵਜੇ।
ਮੁੰਡਿਆਂ ਦਾ? ਜੀ।
4 ਵਜੇ ਉੱਠ ਕੇ ਆਪਦਾ ਸਵੇਰੇ ਜਿਵੇਂ ਉੱਠ ਕੇ ਪਾਣੀ ਪੀਤਾ, ਔਲਾ ਊਲਾ ਖਾਧਾ, ਮੁਰੱਬਾ ਖਾਧਾ, ਕਿਸੇ ਨੇ ਕੇਲਾ ਖਾ ਲਿਆ, ਕਿਸੇ ਨੇ ਕੋਈ ਹੋਰ ਦਹੀਂ ਵਗੈਰਾ ਲਈ। ਉਸ ਤੋਂ ਬਾਅਦ ਪ੍ਰੈਕਟਿਸ ਕੀਤੀ। ਪ੍ਰੈਕਟਿਸ ਕਰਨ ਤੋਂ ਬਾਅਦ ਤਕਰੀਬਨ 2 ਘੰਟੇ ਵਾਂਗੂ ਪ੍ਰੈਕਟਿਸ ਕਰਦੇ ਨੇਗੇ।
ਡਾਈਟ ਪਲਾਨ ਕੀ ਰਹਿੰਦਾ ਬਾਈ ਫਿਰ?
ਡਾਈਟ ਪਲਾਨ ਬਸ ਸਵੇਰੇ ਬਦਾਮ ਹੋ ਗਏ।
ਜੀ।
ਉਹ ਤੋਂ ਬਾਅਦ ਸ਼ਰਧਾਈ ਹੋ ਗਈ, ਫਿਰ ਉਹ ਤੋਂ ਬਾਅਦ ਰੋਟੀ ਹੋ ਗਈ।
ਠੀਕ ਹੈ ਜੀ।
ਰੋਟੀ ਤੋਂ ਬਾਅਦ ਦੁਪਹਿਰੇ ਦੁੱਧ ਹੋ ਗਿਆ ਜਾਂ ਦਲੀਆ ਹੋ ਗਿਆ ਜਾਂ ਸ਼ੇਕ ਹੋ ਗਿਆ।
ਠੀਕ ਹੈ ਜੀ।
ਸ਼ਾਮ ਨੂੰ ਕਿਸੇ ਨੇ ਚਿਕਨ, ਕਿਸੇ ਨੇ ਮਟਨ, ਜਿਵੇਂ ਬੱਕਰਾ ਮੁਰਗਾ ਖਾਣਾ ਹੈਗਾ।
ਠੀਕ ਹੈ ਜੀ।
ਤੇ ਦੁਪਹਿਰੇ ਵਿੱਚ ਕੁਛ ਅੰਡੇ ਵੀ ਖਾਂਦੇ ਹੈਗੇ, ਹਨਾ।
ਠੀਕ ਹੈ ਜੀ।
ਫਿਰ ਸ਼ਾਮ ਦੀ ਰੋਟੀ ਤੋਂ ਬਾਅਦ ਰਾਤ ਨੂੰ ਕੋਈ 10-11 ਵਜੇ ਦੁੱਧ ਪੀਣਾ।
ਠੀਕ ਹੈ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ ਜੀ।
ਤੁਹਾਡਾ ਵੀ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।